Locked. Rotate device back. ਹਾਂਜੀ, ਆ ਜਾਓ ਜੀ ਸਾਰੇ। Rotate, auto rotate.
ਲੈ ਛੋ ਛੋ ਛੇ ਛੋ ਛੋ ਲੈ ਤਾ ਤੋ ਟੀ ਤੋ ਤੇ ਕੋ
ਕੱਢ ਕੇ ਵੇਖੀ
ਹੁਣ ਆਈ ਹੁਣ।
ਕੇ।
ਇਦਾਂ ਸਹੀ ਹੈ ਨਾ? ਇਦਾਂ ਸਹੀ ਆਉਣ ਡਈ ਹੈ ਨਾ?
ਨਹੀਂ।
ਠੀਕ ਹੈ।
ਤਾ ਚੋਕ ਲੈ ਕੋ ਟੀ ਤਾ ਤੋ ਲੈ।
ਫਤਿਹ ਨੂੰ ਕੀ ਆਉਣ ਡਈ? ਫਤਿਹ ਨੂੰ ਗੁੱਟੂ ਆਉਣ ਡਈ। ਫਤਿਹ, ਕੀ ਆਉਣ ਡਈ ਤੈਨੂੰ?
ਤਾ ਤੋ ਲੈ।
ਕੀ?
ਜੀ, ਸਤਿ ਸ਼੍ਰੀ ਅਕਾਲ ਜੀ।
ਤਾ ਤੋ ਤੇ ਤੇ ਤਾ ਤੋ ਤਾ ਦੇ।
ਸੁਖ
ਫਿਦੇ।
ਅ, Sunanda Mehra.
Fateh Sukhfateh.
Hello Sukh, happy new year. Jarnail Singh Gill, ਸਤਿ ਸ਼੍ਰੀ ਅਕਾਲ ਬ్రో।
Same to you ਜੀ।
ਸਤਿ ਸ਼੍ਰੀ ਅਕਾਲ ਜਰਨੈਲ ਸਿੰਘ ਜੀ।
ਜਸਲੀਨ ਸਿੰਘ।
ਹਾਂਜੀ, ਸੌਰੀ, ਜਸਲੀਨ ਸਿੰਘ ਗਿੱਲ।
ਜਸਲੀਨ ਸਿੰਘ ਗਿੱਲ।
ਤੇ ਸਾਡਾ ਫਤਿਹਵੀਰ ਸਿੰਘ।
ਫਤਿਹਵੀਰ ਸਿੰਘ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਨਾਓ live.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Fatehveer Singh vlogger now live.
ਪਾਪਾ ਬਲੌਗ ਗਏ।
Fatehveer Singh vlogger.
Fatehveer ਪੁੱਛੋ, ਕਹਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਜੀ?
Happy new year.
Happy new year ਬੋਲੋ ਸਾਰਿਆਂ ਨੂੰ।
Happy new happy new year.
Happy new year.
Happy new Year ਨਹੀਂ, happy new year.
Happy new year.
Happy new year.
ਵਾਹ, ਹੈਪੀ ਨਿਊ ਇਅਰ। ਪਤਾ ਕਿਉਂ ਆ? ਕਿਉਂਕਿ ਹਰ ਸਾਲ ਇੱਕ ਸਾਲ ਖਤਮ ਹੋ ਕੇ ਤੇ ਨਵਾਂ ਸਾਲ ਆ ਗਿਆ ਵਾ, ਠੀਕ ਹੈ?
ਹਾਂ।
ਠੀਕ ਹੈ।
ਹੈਪੀ ਨਿਊ
ਠੀਕ ਆ।
ਫਤਿਹਵੀਰ।
ਠੀਕ ਆ।
ਉਹ ਕੱਲ ਵਿਸ਼ਾਲ ਚ ਜੀ।
ਹਾਂ।
ਹਮ।
ਸੁਨੰਦਾ ਮੇਰਾ ਸੁੱਖ, ਮੈਨੂੰ ਤੁਹਾਡੀ ਐਕਟਿੰਗ ਬਹੁਤ ਵਧੀਆ ਲੱਗਦੀ ਹੈ, ਕੋਈ ਐਪੀਸੋਡ ਮਿਸ ਨਹੀਂ ਕਰਦੀ।
ਔਰ ਮੈਂ ਗੋਨ।
ਠੀਕ ਹੈ ਜੀ, ਠੀਕ ਹੈ ਜੀ।
ਸੁਨੰਦਾ ਮੇਰਾ, thank you ਜੀ। ਤੇ ਬਾਕੀ ਜਿੰਨੇ ਜਾਣੇ ਜੁੜ ਗਏ ਆ, ਨਾਲ ਦੀ ਨਾਲ ਲਾਈਵ ਨੂੰ ਲਾਈਕ ਵੀ ਕਰ ਦਿਓ। ਉੱਪਰ ਜਾ ਕੇ ਥ੍ਰੀ ਡਾਟ ਤੇ ਕਲਿੱਕ ਆਪਸ਼ਨ ਆ ਜਾਂਦੀ, ਫਿਰ ਲਾਈਕ ਵੀ ਕਰੀ ਜਾਓ ਲਾਈਵ ਨੂੰ ਨਾਲ ਦੀ ਨਾਲ।
ਹਾਂਜੀ। ਤੇ ਹਾਂਜੀ, ਠੀਕ ਆ ਬਾਕੀ।
ਠੀਕ ਆ।
ਅਹ ਜਗਦੇਵ ਸਿੰਘ, ਹੈਪੀ ਨਿਊ ਇਅਰ ਦੀਦੀ। Thank you ਜੀ, thank you. ਤੁਹਾਨੂੰ ਵੀ same to you happy new year ਦਾ। ਫਤਿਹ, ਠੀਕ ਹੈ।
ਠੀਕ ਆ।
ਤੇ
Prabh Pannu, happy new year ਤੁਹਾਨੂੰ ਸਾਰਿਆਂ ਨੂੰ।
Jasleen Singh Sukhdevi, ਸਤਿ ਸ਼੍ਰੀ ਅਕਾਲ।
ਫਰੋਮ ਕਿੱਥੋਂ ਆ?
ਗੰਦਾ ਚਿੱਟਾ ਬਣਿਆ।
ਨੱਥੂ ਚੱਕ।
ਨੱਥੂ ਚੱਕ ਤੋਂ ਆ ਲਾਲੀ, ਨੱਥੂ ਚੱਕ ਦੇ ਪਿੰਡੋਂ, ਜ਼ਿਲ੍ਹੇ ਤਰਨ ਤਾਰਨ ਤੋਂ।
ਠੀਕ ਹੈ ਜੀ। ਤੁਹਾਨੂੰ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਲੈ ਕੇ ਆਏ ਨਵਾਂ ਸਾਲ।
ਪ੍ਰਭ ਪੰਨੂ ਜੀ। ਤੇ Mandeep Kaur, happy new year. Happy new year ਜੀ।
ਗੁਰਮਨ, ਹੈਲੋ ਹੈਲੋ ਜੀ ਗੁਰਮਨ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਭ?
ਵੰਸ਼ ਵੰਸ਼
ਵਧੀਆ ਜੀ, ਤੁਸੀਂ ਦੱਸੋ?
ਵੰਸ਼ਪ੍ਰੀਤ ਸਿੰਘ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਨਾਲ ਹੈਪੀ ਨਿਊ ਈਅਰ ਸਾਰਿਆਂ ਨੂੰ ਜਿੰਨੇ ਵੀ ਵਿਊਅਰ ਵੇਖਣ ਡਏ ਆ ਸਾਡੇ ਲਾਈਵ ਸਟ੍ਰੀਮ ਨੂੰ। ਤੇ ਪਲੀਜ਼ ਸਾਰੇ ਜਾਣੇ, ਨੌ ਜਾਣੇ ਆ ਤੇ ਲਾਈਕ ਦੋ ਹੋਏ ਆ, ਸਾਰੇ ਜਾਣੇ ਲਾਈਕ ਕਰੋ ਜੀ ਲਾਈਵ ਨੂੰ।
ਉੱਪਰ ਵਾ ਸਭ ਤੋਂ ਉੱਪਰ ਸਕਰੀਨ ਦੇ ਤਿੰਨ ਬਿੰਦੀਆਂ ਜਿਹੀਆਂ ਹੁੰਦੀਆਂ, ਡਾਟਸ, ਉਹਨਾਂ ਤੇ ਕਲਿੱਕ ਕਰ ਜੇ।
ਥ੍ਰੀ ਡਾਟਸ ਦੇ ਉੱਪਰ ਜਾ ਕੇ ਤੇ ਲਾਈਕ ਤੇ ਕਲਿੱਕ ਕਰੋ ਜੀ।
ਫੇਰ ਆਉਂਦਾ। ਗੁਰਮਨ ਖਾਣਾ ਖਾ ਲਿਆ? ਹਾਂਜੀ ਜੀ, ਆਪਾਂ ਖਾ ਲਿਆ। ਫਤਿਹ ਨੇ ਵੀ ਖਾ ਲਿਆ। ਫਤਿਹ, ਖਾਣਾ ਖਾ ਲਿਆ?
ਫਤਿਹ ਨੇ ਫਤਿਹ ਨੇ ਰੋਟੀ ਖਾ ਲਈ ਆ।
ਪੋਟੀ ਪੋਟੀ ਖਾ ਲਈ ਕਹਿੰਦੇ।
ਫਤਿਹ, ਰੋਟੀ ਉਹਦੀ ਕਿਹਦੇ ਨਾਲ ਖਾਧੀ?
ਕਾਹਦੇ ਨਾਲ ਖਾਧੀ ਰੋਟੀ ਮੇਰੇ ਪੁੱਤ ਨੇ?
ਆਲੂ
ਚੌਲ ਖਾਧੀ।
ਚੌਲ, ਹਾਏ ਝੂਠ ਹੀ ਝੂਠ ਤੇ ਚੌਲ ਤੇ ਬਣਾਏ ਨਹੀਂ ਅੱਜ।
ਚੌਲ ਝੂਠ ਹੀ।
ਕਦੀ ਤੇ ਕਦੀ ਤੇ ਕਹਿੰਦੇ ਚੌਲ ਖਾਲੀ।
ਹੈਂ? ਕੱਟ
ਅੱਛਾ।
ਠੀਕ ਆ। ਦੀਪ ਦਾ ਹੈਪੀ ਨਿਊ ਇਅਰ ਸੁੱਖ ਦੀਦੀ ਐਂਡ ਸਾਬੀ ਭਰਾ ਫਤਿਹ ਪੁੱਤ ਨੂੰ।
ਪ੍ਰਭ ਪੰਨੂ, ਹੈਪੀ ਨਿਊ ਇਅਰ ਜੀ ਫਰੋਮ ਨੱਥੂ ਚੱਕ। ਓਕੇ ਜੀ, ਹੈਪੀ ਨਿਊ ਇਅਰ ਤੁਹਾਨੂੰ ਵੀ ਪ੍ਰਭ ਪੰਨੂ ਜੀ, ਨੱਥੂ ਚੱਕ ਜਿਹੜੇ ਤਰਨ ਤਾਰਨ ਚ ਆ ਨਾ। ਦੀਪ, ਹੈਪੀ ਨਿਊ ਇਅਰ ਸੁੱਖ ਦੀਦੀ ਐਂਡ ਸਾਬੀ ਭਾਜੀ ਐਂਡ ਫਤਿਹ ਨੂੰ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ। ਦੀਪ ਜੀ, ਤੁਹਾਨੂੰ ਵੀ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਨਵੇਂ ਸਾਲ ਦੀਆਂ।
ਹੂੰ।
ਵਾਹਿਗੁਰੂ ਸਾਰਿਆਂ ਲਈ ਨਵਾਂ ਸਾਲ ਜਿਹੜਾ ਖੁਸ਼ੀਆਂ ਭਰਿਆ ਲੈ ਕੇ ਆਵੇ।
ਫਤਿਹ ਵੀਰ ਕੀ ਕਰਦੇ ਹੁੰਦੇ ਜੇ?
ਮਨਸ਼ਪ੍ਰੀਤ ਸਿੰਘ, love you, love from Amritsar. Okay ਜੀ।
Manshpreet Singh ji.
Love from Amritsar, ਠੀਕ ਹੈ ਜੀ। ਪ੍ਰਭ ਪੰਨੂ, ਠੀਕ ਹੈ, ਠੀਕ ਹੈ ਵੀਰ ਜੀ, ਨੱਥੂ ਚੱਕ ਵਾਲਿਓ। ਹੋਰ ਸੁਣਾਓ, ਸਾਰਿਆਂ ਦਾ ਕੀ ਹਾਲ ਆ?
ਫਤਿਹ, ਉੱਧਰ ਗੱਲਾਂ ਬਾਤਾਂ ਕਰੋ ਹਾਂ।
ਦਸ
ਆਈ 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 ਆਈ
ਆ
ਵੀਵਰਸ।
ਆਈ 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 ਆਈ।
ਗੱਲਾਂ ਮੈਂ ਕਿਹਾ ਫਤਿਹ ਉੱਧਰ ਗੱਲਾਂ ਕਰੋ, ਆ ਗੱਲਾਂ ਵਾ ਫਤਿਹ, ਆ ਗੱਲਾਂ ਥੋੜੀ ਆ।
ਇੱਦਾਂ ਨਹੀਂ, ਇੱਦਾਂ ਨਹੀਂ, ਆਹ ਗੱਲਾਂ ਨਹੀਂ ਹੁੰਦੀਆਂ ਪੁੱਤ। ਸਾਰੇ ਜਣੇ ਕਿੰਨਾ ਪਿਆਰ ਕਰਦੇ ਨੇ। ਤੁਸੀਂ ਸਾਰਿਆਂ ਨੂੰ ਆਖੋ ਮੋ thank you ਸਾਰਿਆਂ ਦਾ।
More thank you, Sayada.
ਅੱਛਾ, ਪੂਰੀ ਕਾਪੀ ਕੀਤੀ ਵੇਖ ਲਓ। Thank you ਕੱਲਾ ਨਹੀਂ ਆਖਿਆ, ਨਾਲੇ ਵੀ ਆਖਿਆ ਮੋ thank you ਸਾਰਿਆਂ ਦਾ।
ਇਸ਼ਾਰਿਆਂ ਦਾ।
ਨਹੀਂ ਜੀ, ਇੱਦਾਂ ਨਹੀਂ ਬੋਲੋ।
ਕਿ ਸਾਰਿਆਂ ਨੂੰ ਪੁੱਛੋ ਕਿ ਤੁਸੀਂ ਰੋਟੀ ਖਾ ਲਈ ਸਾਰਿਆਂ ਨੇ?
ਆਈ ਲਵ you ਸਾਰਿਆਂ ਨੂੰ, ਲਵ you ਸਾਰਿਆਂ ਨੂੰ। ਫਤਿਹ ਬੋਲੋ।
Love you, Tayaro.
ਠੀਕ ਹੈ ਜੀ।
ਹਮ।
ਤੇ ਪਲੀਜ਼ ਸਾਰੇ ਜਾਣੇ ਲਾਈਵ ਨੂੰ ਲਾਈਕ ਕਰੋ ਜੀ, ਚੱਲਦੇ ਚੱਲਦੇ ਨੂੰ ਨਾਲ ਹੀ ਸ਼ੇਅਰ ਕਰੋ,
ਹਮ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸਬਸਕ੍ਰਾਈਬਰ ਵੀ ਸਬਸਕ੍ਰਾਈਬ ਵੀ ਕਰੋ ਤੇ ਲਾਈਕ ਤੇ ਨਾਲ ਲਾਈਵ ਨੂੰ ਸ਼ੇਅਰ ਵੀ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰੋ।
ਫਤਿਹ ਕਿੱਥੇ ਚੱਲੇ ਜੇ?
ਫਤਿਹਵੀਰ ਸਿੰਘ, ਇੱਧਰ ਆਓ, ਇੱਥੇ ਆਓ, ਸਾਰੇ ਵੇਖਣ ਡਏ ਆ, ਇੱਥੇ ਆ ਜਾਓ।
ਫਤਿਹ ਵੀਰ ਆਜੋ, ਆਪੇ ਕਿੰਨੇ ਹੀ ਗੱਲ ਕਰਨੀ ਹੈ, ਗੱਲ ਕਰੋ ਕੋਈ।
ਸਾਰੇ ਕਹਿੰਦੇ ਫਤਿਹ ਨਾਲ ਗੱਲ ਕਰਨੀ। ਸੁਨੰਦਾ ਮਹਿਰਾ, ਫਤਿਹ ਪੁੱਤ ਨੂੰ ਬਹੁਤ ਸਾਰਾ ਪਿਆਰ, bless you, God bless you.
ਇੱਥੇ ਆ ਜਾਓ ਮੇਰਾ ਪੁੱਤ। God God ਕਹੋ thank you ਫਤਿਹ, ਕਹੋ।
ਠੀਕ ਹੈ ਜੀ। ਫਤਿਹਵੀਰ, ਤੁਸੀਂ ਬੋਲੋ, ਬੋਲੋ thank you.
Thank you. Thank you.
Sunanda Sharma ji, Sunanda Mehra ji, ਕੀ?
ਕੀਆ।
ਸੁਨੰਦਾ ਮਹਿਰਾ।
ਸੰਧਿਆ।
ਮਹਿਰਾ ਜੀ।
ਮੇਰਾ ਜੀ।
Thank you.
Thank you, Sandhya Mary.
ਹਾਂਜੀ, ਤੇ ਦੀਪ ਕਿਸ ਕਲਾਸ, ਫਤਿਹ ਕਿਸ ਕਲਾਸ ਚ ਹੈ?
ਤੇ
ਦੀਪ ਜੀ ਨੇ ਪੁੱਛਿਆ। ਫਤਿਹ ਬੋਲੋ, ਪ੍ਰੀ ਨਰਸਰੀ।
ਕਹਿ ਦੀਪ ਜੀ, ਕਹਿ ਦੀਪ ਜੀ pre nursery ਚ।
Bin British Shin Tije
ਦੀਪ ਜੀ,
ਫਤਿਹਵੀਰ ਸਿੰਘ, ਤੁਸੀਂ ਕਿਹੜੇ ਸਕੂਲ ਪੜ੍ਹਦੇ?
Sul.
ਕੀ ਨਾਮ ਸਕੂਲ ਦਾ?
ਦੱਸੋ ਸਕੂਲ ਦਾ ਨਾਮ ਦੱਸੋ ਆਪਣੇ ਦਾ ਮੇਰੇ ਪੁੱਤ, ਦੱਸੋ।
ਚਲੋ ਇਹ ਬੋਲ ਦਿਓ, just looking like a wow ਬੋਲ ਦਿਓ। ਨਹੀਂ, ਜ਼ੋਰ ਦੀ, ਜ਼ੋਰ ਦੀ,
ਉੱਚੀ ਬੋਲੋ।
ਨਹੀਂ।
ਉੱਚੀ ਬੋਲੋ।
ਹਾਂ, ਚਲ ਬੋਲੋ। Just looking like a wow.
Thank you ਪੁੱਤ। ਸੁਖਰਾਜ, ਸੁਖਰਾਜ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਦੀਪ, ਫਤਿਹ ਕਿਸ ਕਲਾਸ 'ਚ?
ਨਹੀਂ ਕਰ।
ਫਤਿਹ ਹੈਗਾ ਜੀ ਪ੍ਰੀ ਨਰਸਰੀ ਵਿੱਚ। ਤੇ ਫਤਿਹ ਦੇ ਫਰੈਂਡ ਕਿਹੜੇ ਆ?
ਮੰਮਾ ਪਾਪਾ।
ਨਹੀਂ, ਮੰਮਾ ਪਾਪਾ ਤੇ ਹੈਗੇ ਆ, ਸਕੂਲ ਫਰੈਂਡ ਕੌਣ ਆ?
ਮੰਮਾ ਪਾਪਾ, ਮੰਮਾ ਪਾਪਾ ਹੀ ਸਾਰੇ ਇਹਦੇ ਫਰੈਂਡ ਆ।
ਦੱਸੋ, ਸਕੂਲ ਫਰੈਂਡ ਦਾ ਨਾਮ ਦੱਸੋ।
ਹਮ, ਦੱਸੋ ਫਤਿਹ। ਫਤਿਹ ਪੁੱਤ ਨੇ ਆਪ ਹੀ ਲਾਈਵ ਹੋ ਜਾਇਆ ਕਰਨਾ ਗੱਲਾਂ ਕਰਨ ਲਈ, ਸਹੀ ਗੱਲ ਜੀ।
ਹਾਂਜੀ ਹਾਂਜੀ, ਬਸ ਥੋੜਾ ਟਾਈਮ ਇਹਨੇ ਹੋ ਜਾਣਾ ਪੂਰਾ ਚੈਂਟ। ਤੁਹਾਡੀ ਵੀਡੀਓਜ਼ ਬਹੁਤ ਨਾਈਸ ਹੁੰਦੀਆਂ ਨੇ ਜੀ।
Thank you Sukhraj.
Sukhraj ji, thank you. ਤੇ ਸਾਰੇ ਲਾਈਵ ਨੂੰ ਲਾਈਕ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਨਾਲ ਦੀ ਨਾਲ ਵੀਡੀਓ ਵੀ ਸ਼ੇਅਰ ਕਰੋ ਜੀ ਸਾਰੇ। ਤੇ ਮਨਸ਼ਪ੍ਰੀਤ ਸਿੰਘ ਨੇ ਹਾਸੇ ਵਾਲਾ ਭੇਜਿਆ ਮੰਜੀ। ਫਤਿਹਵੀਰ ਸਿੰਘ, ਉਧਰ ਦੱਸੋ।
ਫਤਿਹ ਵੀਰ, ਉੱਧਰ ਗੱਲ ਕਰੋ। ਹਾਂ,
ਫਤਿਹਵੀਰ, ਇਦਾਂ ਨਹੀਂ ਕਰੀਦਾ ਹੋਈਦਾ, ਲਾਈਵ ਕੀਤਾ ਵਾ, ਠੀਕ ਆ, ਉਧਰ ਗੱਲ ਕਰੋ।
ਗੱਲ ਕਰ।
ਲਾਈਕ ਕੀਤਾ।
ਲਾਈਕ ਹੋਇਆ ਨਾ?
ਚਲੋ ਹੁਣ ਹੀ ਕਹਿ ਦੇ ਕਿ ਲਾਈਕ ਕਰੋ, ਕਮੈਂਟ ਕਰੋ।
ਲਾਈਕ ਕਮੈਂਟ ਕਰੋ।
ਹੋਰ ਕੀ ਕਰੋ?
ਸਬਸਕ੍ਰਾਈਬ ਕਰੋ।
ਕਲਿੱਕ ਕਲਿੱਕ ਕਰੋ।
ਏਦਾਂ ਨਹੀਂ ਕਰੀਦਾ, ਸਹੀ ਤਰ੍ਹਾਂ ਬੋਲੀਦਾ ਹੀਦਾ।
ਚੈੱਕ ਲਾਈਕ ਕਰੋ।
ਸਾਸ ਲਾਈਕ ਗੋ।
ਚਲੋ ਇੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੁਨੰਦਾ ਮਹਿਰਾ ਜੀ, ਸੁੱਖ ਕੰਜੂਸ।
ਸੱਸ ਦੇ ਹੋਰ ਐਪੀਸੋਡ ਨਹੀਂ ਬਣਾਏ? ਨਹੀਂ, ਬਸ ਉਹਦਾ ਐਪੀਸੋਡ the and ਕਰਤਾ ਹੈ।
ਸੁਖਰਾਜ, ਸੁਖਰਾਜ ਸੁੱਖ ਸਿਸਟਰ ਤੁਹਾਡੀ ਬਹੁਤ ਨਾਈਸ ਓ।
ਸੁੱਖ ਤੁਸੀਂ ਬਹੁਤ ਨਾਈਸ ਹੋ। Thank you ਜੀ, thank you.
sister ਤੁਸੀਂ ਬਹੁਤ ਨਾਈਸ ਹੋ।
Thank you ਜੀ। ਫਤਿਹ ਵੀਰ ਕਹਿ ਦੋ thank you. ਫਤਿਹ ਵੀਰ ਉਧਰ,
ਇੱਧਰ ਨੂੰ ਬੋਲੋ, ਇੱਧਰ ਆਹ ਵਾਲੇ ਮੋਬਾਈਲ 'ਚ ਬੋਲੋ ਨਾ।
ਇੱਧਰ ਕਹੋ thank you.
Thank you.
Just looking like a wow.
Let's look
Like a wow. ਚੱਲ ਸ਼ੰਭੂ ਵੀ ਕਰ ਦੇ ਇੱਕ ਵਾਰੀ, ਸ਼ੰਭੂ ਸ਼ੰਭੂ।
Let's look Shambhu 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 Shambhu.
ਦੇਵਾ ਓ ਦੇਵਾ।
Deva oh de Deva.
ਜੀ ਐਨ Sukhfateh ਸਾਬੀ ਵੀ ਜੀ N Sukh
Good night.
Good night. ਠੀਕ ਆ ਜੀ, ਠੀਕ ਆ।
Good night.
Bye.
Fateh ਵੀ ਨਾਲ ਹੀ ਕਹਿਣਾ ਬਾਏ ਕੋ ਬਾਏ, ਸੋ ਜੋ।
ਸੋਂਜੋ।
ਨੀਨੀ ਆ ਗਈ।
ਨੀਨੀ ਆ ਗਈ।
ਸੁਨੰਦਾ ਮਹਿਰਾ ਜੀ।
ਕਿਸ ਨੰਦਾ ਮੇਰਾ ਨੂੰ।
ਸੰਦਾ ਪਿਆਨੋ।
ਹੂੰ ਕਿ ਮੈਨੂੰ ਨਹੀਂ ਆਈ, ਵੇਖ ਲਓ ਮੈਂ ਨਿੱਕਾ ਕਾਕਾ, ਤੁਸੀਂ ਵੱਡੇ ਹੋ ਕੇ ਸੌ ਜਾਣ ਲੱਗੇ।
ਠੀਕ ਆ। ਕਿਉਂਕਿ ਫਤਿਹ ਨੇ ਦਿਨੇ ਦਿਨੇ ਸੌਂ ਲਿਆ ਵਾ ਫਤਿਹ ਨੇ।
ਨੀਨੀ ਕਹੀਏ।
ਫਤਿਹ ਵੀ ਹੁਣ ਕਹਿਣ ਡਿਆ।
ਹਾਂ ਮੈਂ
ਫਤਿਹ ਬੁੱਗੀ ਸੌਂਗ ਸੁਣਾ ਦੇ ਕੋਈ ਆਪਣੀ ਤੋਤਲੀ ਆਵਾਜ਼ 'ਚ। ਸੁਣਾ ਦੇ ਫਤਿਹ।
ਫਤਿਹ, ਚਲੋ Song ਸੁਣਾ ਦਿਓ।
ਇੱਧਰ ਗਾਣਾ ਸੁਣਾਈਏ।
ਸੌਂਗ
ਆਂਦਾ ਸੌਂਗ, ਗਾਣਾ ਸੁਣਾਓ।
ਹਾਂਜੀ, ਹਾਂ, Song ਗਾਣਾ ਸੁਣਾ ਦਿਓ ਇੱਕ।
ਸੌਂਗ ਗਾਣਾ।
ਆਪਾਂ ਫਤਿਹ ਨੂੰ ਕੋਈ ਵੀ ਗਾਣਾ ਨਹੀਂ ਸਿਖਾਇਆ ਵੈਸੇ।
ਹਾਂ, ਸੁਣਾਵੇਂ ਕਿਹੜਾ ਵਿਚਾਰਾ।
ਹਾਂ, ਫਤਿਹ ਸੁਣਾਵੇਂ ਕਿਹੜਾ ਗਾਣਾ? ਫਤਿਹ ਨੂੰ ਅੱਜ ਮੈਂ ਸਿਖਾਉਣ ਡਿਆ ਸੀਗਾ।
ਹਾਂ।
ਫਤਿਹ ਕਿਹੜਾ ਆਪਾਂ ਜਿਹੜਾ ਬੋਲ ਦਿੰਦੇ ਆ?
ਕਿਹੜਾ ਫਤਿਹ ਬੋਲਦਾ? ਫਤਿਹ ਗਾਣਾ ਸੁਣਾਓ।
ਹਮ, ਫਤਿਹ ਦਾ ਨਿੰਜੇ ਦਾ ਗਾਣਾ ਹੈਗਾ ਇੱਕ।
ਨਿੰਜੇ ਨਿੰਜੇ।
ਨਿੰਜੇ ਨਿੰਜੇ ਗਾਣਾ ਕਿਹੜਾ? ਦੱਸੋ, ਸੌਂਗ ਸੁਣਾਓ ਮੇਰਾ ਪੁੱਤ।
ਨਿੰਜੇ ਨਿੰਜੇ ਗਾਣਾ ਕਿਹੜਾ ਹੁੰਦਾ ਵਾ?
ਸੌਂਗ ਪਿਆਰ।
ਚਲ ਏ ਬੀ ਸੀ ਸੁਣਾ ਦਿਓ ਫਿਰ।
A B C D E F G H I J K Q M R B.
ਕਿਉਂ ਕੇ ਤੱਕ ਸਹੀ ਹੈ ਕਿ ਕਿਊ ਐਮ ਹੋ ਗਿਆ?
ਹੂੰ, ਚਲ ਵਨ ਟੂ ਟੈਨ ਤੱਕ ਸੁਣਾ ਦਿਓ।
ਵਨ ਟੂ
One, two, three.
ਨਹੀਂ, ਸਹੀ ਤਰ੍ਹਾਂ ਸੁਣਾਓ।
ਸੋਹਣਾ ਸੋਹਣਾ ਸੁਣਾਓ।
ਸਾਰੇ ਲਾਈਵ ਵੇਖਣ ਡੇ ਨਾ ਫਤਿਹ।
ਉਹ ਫਿਰ ਸਾਰੇ ਆਂਦੇ ਆਪਾਂ ਚਾਕਲੇਟ ਲੈ ਕੇ ਆਵਾਂਗੇ ਫਤਿਹ ਵਾਸਤੇ।
One, two, three, four, five, six, seven, eight, nine, ten.
ਹਮ
Good ਬੱਚਾ। ਤੇ ਏ ਬੀ ਸੀ ਵੀ ਸਾਰੀ ਵਧੀਆ ਸੁਣਾਓ ਸਹੀ ਤਰ੍ਹਾਂ।
ਫਤਿਹਵੀਰ ਸਿੰਘ।
One, two,
ਨਹੀਂ, ਏ ਬੀ ਸੀ ਏ
B, C, D, E, F, G.
ਅੱਗੇ ਅੱਗੇ। ਉਹ ਦੇਖੋ ਕਲੈਪਿੰਗ ਭੇਜੀਆਂ ਵਾ। ਚਲੋ ਹੁਣ ਛੇਤੀ ਛੇਤੀ ਸੁਣਾ ਦਿਓ।
ਵੀ ਵੈਰੀ ਗੁੱਡ।
ਉਹਨਾਂ ਸਾਰਿਆਂ ਨੇ ਬੋਲਿਆ ਕਲੈਪਿੰਗ।
Camping, camping, camping.
ਹਾਂਜੀ, ਚਲੋ ਹੁਣ ਤੁਸੀਂ ਸਹੀ ਤਰ੍ਹਾਂ ਸੁਣਾ ਦਿਓ ਏ ਬੀ ਸੀ।
ਸੋਹਣਾ ਸੋਹਣਾ ਸੁਣਾਓ ਹੁਣ।
One, two.
ਨਹੀਂ, A B C, A B C.
A B C ਸੁਣਾਓ। ਨਹੀਂ ਫਿਰ।
Lakhwinder Kaur, happy new year Sukh ਦੀਦੀ।
Sukh ji, Thank you ਜੀ ਤੁਹਾਨੂੰ ਵੀ।
ਕਿਹਾ ਹੀ ਮੈਨੂੰ ਦੱਸ ਦਿਓ
ਨੋਟੀਫਿਕੇਸ਼ਨ ਚਲ ਗਈ ਜਾਂਦੀ ਹੈ।
ਪਰ ਦੱਸ ਕਹਿੰਦੀ ਮੈਨੂੰ ਫੋਨ ਕਰਦੀ।
ਹੁਣ ਠੀਕ ਹੈ ਫਤਿਹ ਪੁੱਤ ਜੀ।
ਪਹਿਲੇ ਵਲੌਗ 'ਚ ਬਿਮਾਰ ਚੰਗੀ ਤਰ੍ਹਾਂ ਟ੍ਰੀਟਮੈਂਟ ਪੂਰਾ ਦਿੱਤਾ ਤੇ ਫੇਰ ਸਹੀ ਆ।
ਬਿਮਾਰ।
ਆਵੇ ਲੋ, ਆਓ ਵੇ ਲੋ, ਖੰਘ ਕੇ ਦੱਸਣ ਡਿਆ।
ਉਹ ਖੰਘ ਕੇ ਦੱਸਣ ਡਿਆ ਵੇ, ਖੰਘ ਹਟ ਗਈ ਹੁਣ ਫਤਿਹ ਦੀ।
ਹਾਂਜੀ, ਔਰ ਝੂਠ ਝੂਠ ਝੂਠ, ਝੂਠੀ ਖੰਘ।
ਵੇ ਹੁਣ ਹੁਣ ਜ਼ਿਆਦਾ ਡਿਆ ਜੇ।
ਮੈਂ ਰਿਮੋਟ ਚਲਾਵਾਂ ਫਤਿਹਵੀਰ ਸਿੰਘ ਨੂੰ ਥੋੜੇ ਰੋਕੀਏ। ਆ ਬੰਦ ਕਰ ਦਿੱਤਾ, ਬੰਦ ਕਰ ਦਿੱਤਾ।
ਸਿਮਰਨ ਕੌਰ, ਹੈਲੋ ਜੀ, ਹੈਲੋ।
ਹੈਲੋ ਜੀ।
ਫਤਿਹ ਵੀਰ।
ਸਿਮਰਨ ਕੌਰ ਜੀ, ਤੁਸੀਂ ਲਾਈਵ ਨੂੰ ਲਾਈਕ ਕਰ ਦਿਓ। ਉੱਪਰ ਥ੍ਰੀ ਡਾਟ ਦੇ ਉੱਤੇ, ਫਤਿਹ ਵੀ ਚੁੱਪ, ਥ੍ਰੀ ਡਾਟ ਤੇ ਕਲਿੱਕ ਕਰਕੇ ਉੱਪਰ ਲਾਈਕ ਦੀ ਆਪਸ਼ਨ ਹੈ, ਉੱਥੋਂ ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।
ਓਏ ਓਲੇ ਓਏ
ਉਹ ਵੇਖੋ, ਉਹ ਵੇਖੋ,
ਚੈਨਲ
ਓਏ
ਲਾਈਕ ਹੁੰਦੇ।
ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਫਿਰ ਸਬਸਕ੍ਰਾਈਬ ਵੀ ਕਰ ਦਿਓ। ਸੁੱਖ, ਮੇਰੀ ਵਿਸ਼ ਹੈ ਮੈਂ ਤੁਹਾਨੂੰ ਪੰਜਾਬੀ ਮੂਵੀਜ਼ ਦੇਖਣਾ।
ਲਾਈਕ ਕਰ ਦੋ।
ਚਲੋ ਛੇਤੀ ਤੁਹਾਡੀ ਵਿਸ਼ ਪੂਰੀ ਹੋ ਜੇ।
ਠੀਕ ਠੀਕ।
Take it, take it.
Beautiful world, happy new year ਫਤਿਹ।
Baba ji ਕਰੇ ਤੁਹਾਡੀ ਵਿਸ਼ ਆ ਵਾਲੀ ਜ਼ਰੂਰ ਪੂਰੀ ਹੋਵੇ।
ਫਤਿਹ, ਉਹਨਾਂ ਨੇ ਬੋਲਿਆ ਤੈਨੂੰ ਹੈਪੀ ਨਿਊ ਇਅਰ ਫਤਿਹ, ਤੁਸੀਂ ਵੀ ਬੋਲੋ happy new year.
Beautiful word,
ਓਏ,
Happy New Year.
happy new year,
Happy New Year.
beautiful word, ਜਿਨ੍ਹਾਂ ਦੀ ਆਈਡੀ, ਆਪਣਾ ਨਾਮ ਦੱਸਿਓ।
thank you.
Thank you. Bye
ਕਿਆ ਨਾਮ
ਨਾਮ ਦੱਸਿਓ,
bye.
ਦੱਸਿਓ।
ਨਾਮ ਦੱਸੋ। ਬਿਊਟੀ ਵਰਲਡ ਵਾਲੇ watching for Canada.
Watching from Canada.
ਠੀਕ ਹੈ ਜੀ, ਕੈਨੇਡਾ ਤੋਂ ਕਿੱਥੋਂ ਜੀ?
Canada, ਠੀਕ ਹੈ। ਦੱਸਿਓ ਸਾਬੀ ਨੂੰ ਕਿਹੜੀ ਥਾਂ ਤੇ ਜੀ ਹੁਣ ਕੈਨੇਡਾ। ਫਤਿਹ ਕਹੋ hello Canada.
Hello, Galida.
Canada.
Galida.
Fateh, Canada ਪਤਾ ਕਿੱਥੇ? ਗਏ ਤੁਸੀਂ ਕਦੀ?
ਹਾਂ।
ਕਦੋਂ ਕੁ ਗਏ ਸੀ? ਇੱਕ ਜੇ ਸੋਹਣੀ ਆ, ਠੀਕ।
ਸੋਨੀਆ ਨਾਮ।
ਫਤਿਹ, ਤੁਸੀਂ ਕਦੋਂ ਕੁ ਗਏ ਸੀ ਕੈਨੇਡਾ? ਕਦੋਂ ਗਏ ਸੀ? ਹੈ, ਕਿੱਧਰ ਗਏ ਸੀ? ਫਤਿਹ ਸਾਡਾ ਜਾਂਦਾ ਹੀ ਰਹਿੰਦਾ ਕੈਨੇਡਾ, ਕਿ ਨਾ ਵਾਲੀ ਕੋਈ ਗੱਲ
ਦਸ
ਹੂੰ ਫਤਿਹ ਹੋਮ ਦਾ ਵਾ, ਬੀਸੀ ਤੋਂ, ਸਰੀ ਤੋਂ ਆ, ਸਰੀ ਬੀਸੀ ਤੋਂ।
ਨਹੀਂ। ਸਿਮਰਨ ਕੌਰ ਦੀਦੀ, ਤੁਸੀਂ ਬਹੁਤ ਕਿਊਟ ਲੱਗਦੇ ਹੋ। ਠੀਕ ਹੈ ਜੀ, thank you ਜੀ।
ਠੀਕ ਹੈ ਜੀ, ਠੀਕ ਹੈ ਸੋਨੀਆ ਜੀ। ਤੇ ਫਤਿਹਵੀਰ ਸਿੰਘ,
ਫਤਿਹ ਵਿਚਾਰਾ ਸਾਡਾ ਫਤਿਹ ਆਉਂਦਾ ਹੀ ਰਹਿੰਦਾ
ਫਤਿਹਵੀਰ ਸਿੰਘ ਦਾ ਸਵੇਰੇ ਲੱਗ ਜਾਣਾ ਵਾ
forty
school.
School.
two two
ਆਂਦਾ ਸਵੇਰੇ ਲੱਗ ਜਾਣਾ ਪੋਟੀ। ਪਤਾ ਸਵੇਰੇ ਉੱਠ ਕੇ ਪੋਟੀ ਕਰਨੀ।
ਠੀਕ ਹੈ ਜੀ, ਟੂ ਇਅਰ ਹੋ ਗਏ। ਠੀਕ ਹੈ ਜੀ, ਦੋ ਸਾਲ ਹੋ ਗਏ ਕੈਨੇਡਾ ਗਿਆ ਨੂੰ।
two ਚਾਰ। ਬਾਏ ਬਾਏ। ਹੁਣ ਸੌਂਜੀਏ।
ਨਹੀਂ ਸੋਣਾ ਹਲੇ, ਨਹੀਂ, ਹਲੇ
ਸੋਨਾ
ਕਹਿੰਦਾ ਬਾਏ ਬਾਏ।
ਨਹੀਂ ਸੋਣਾ।
ਫਤਿਹ, ਮੈਂ ਮੱਛਰ ਲੜਨ ਡਿਆ ਛੇਚ।
ਹਾਲੇ ਸੋਨਾ।
ਭੇਜ ਦਿਓ ਫਤਿਹ ਨੂੰ ਮੇਰੇ ਕੋਲ।
ਮੈਂ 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 ਲਾਈਟ ਲਾਈਟ ਬੰਦ ਕਰਨਾ।
ਠੀਕ ਹੈ ਜੀ। ਫਤਿਹਵੀਰ ਸਿੰਘ, ਇੱਧਰ ਆਓ। ਉਹ ਨਹੀਂ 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 ਨਹੀਂ, ਲਾਈਟ ਨਹੀਂ ਬੰਦ ਕਰਨੀ।
ਕੈਨੇਡਾ ਜਾਣਾ ਵਾ?
ਉਹ ਭਲਾ ਕੀ ਕਹਿੰਦੇ ਆ? ਆ ਵੇਖ ਲਓ, ਭੱਜਣ ਲੱਗਾ ਇਹ, ਕਹਿੰਦਾ ਮੈਂ ਲਾਈਟ ਬੰਦ ਕਰਨ ਚੱਲਿਆ। ਆ ਵੇ ਫਤਿਹਵੀਰ, ਸੋਕਾ ਫੜੀ ਫੋਨ ਇੱਕ ਮਿੰਟ। ਐ ਨਹੀਂ ਕਰਨਾ ਵੀ, ਮੈਂ ਤੈਨੂੰ ਦੱਸਤਾ ਲਾਈਵ ਹੋਏ ਆ। ਉਹ ਦੇਖੋ, ਤੈਨੂੰ ਇੱਕ ਗੱਲ ਦੱਸਾਂ, ਉਹਦੇ ਕੈਨੇਡਾ ਜਾਣਾ, ਕੈਨੇਡਾ,
ਕਹਿੰਦਾ ਕੈਨੇਡਾ ਲੈ ਆਓ ਫਤਿਹ ਨੂੰ। ਜਾਣਾ?
ਕਹਿੰਦੀ ਦੀਦੀ ਦੇ ਲੋ
ਕੈਨੇਡਾ ਜਾਣਾ, ਕੈਨੇਡਾ ਜਾਣਾ।
ਅਸੀਂ ਨਹੀਂ ਸੌਣ ਦੇਣਾ ਤੈਨੂੰ ਬੁੱਗੀ।
ਕਿਨੰਦੀ
ਕਹਿੰਦੇ ਆਪਾਂ ਨਹੀਂ ਸੌਣ ਦੇਣਾ ਫਤਿਹ ਨੂੰ।
ਸੋਨੇ
ਨਹੀਂ ਹਲੇ।
ਆਂਦੇ ਨਹੀਂ ਸੌਣ ਦੇਣਾ
ਪਿੱਛੇ
ਫਤਿਹਵੀਰ ਸਿੰਘ, ਤੁਸੀਂ ਕਿੰਨਾ ਸੁੱਤੇ ਸੀ ਦਿਨੇ?
ਅੱਗੇ।
ਦਿਨੇ ਸੌਂ ਤੇ ਲਿਆ ਸੀ।
ਫਤਿਹ ਨੂੰ ਨਾ ਕੱਲ ਸੁਪਨਾ ਆਇਆ, ਉੱਠ ਕੇ ਮੈਨੂੰ ਕਹਿੰਦਾ, ਮੰਮਾ ਸਾਨੂੰ ਨਾ ਮੈਨੂੰ ਸੁਪਨਾ ਆਇਆ, ਮੈਂ ਕਹਿੰਦੀ ਇੱਥੇ ਫਸ ਗਈ, ਫਿਰ ਚੇੜ ਮਾਰੀ।
ਹਾਂ, ਫਿਰ ਚਪੇੜ ਕਿਸੇ ਨੇ ਮਾਰੀ ਹੋਣੀ ਤੇ ਫਿਰ ਨਿਕਲੀ।
ਨਿਕਲੀ।
ਹੂੰ
ਲਖਵਿੰਦਰ ਕੌਰ, ਫਤਿਹ ਕੀ ਹਾਲ ਆ? ਫਤਿਹ ਦੱਸੋ ਕਾ ਵਧੀਆ।
ਫਤਿਹ ਦੱਸੋ।
ਕੀ ਹਾਲ? ਵਧੀਆ, ਠੀਕ ਠਾਕ।
ਠੀਕ ਠਾਕ।
ਓਏ ਕਿੱਦਾਂ? ਵਧੀਆ, ਠੀਕ ਠਾਕ। ਹੋਏ
ਠੀਕ ਠਾਕ। ਉਧਰੋਂ ਦੀਪ ਗੱਲ ਕਰਦੇ, ਕਹ ਦੀਪ ਜੀ ਕਿੱਦਾਂ?
ਦੀਪ ਜੀ ਕਿੱਦਾਂ?
ਕਹ ਸੌਣ ਦੋ ਮੈਨੂੰ, ਮੈਂ ਨਿੱਕਾ ਕਾਕਾ
ਸੌਂਦਾ ਮੈਨੂੰ।
ਨਹੀਂ, ਫਤਿਹਵੀਰ ਸਿੰਘ ਨੇ
ਵਾਂ।
ਮੈਂ ਮੈਂ ਇੱਕ ਵੱਡਾ ਕਾਕਾ।
ਨਹੀਂ ਸੋਣਾ। ਨਿੱਕਾ
ਨਹੀਂ, ਨਿੱਕਾ ਕਾਕਾ।
ਵੱਡਾ ਕਾਕਾ।
ਨਹੀਂ ਨਹੀਂ, ਨਿੱਕਾ ਕਾਕਾ।
ਵੱ- ਨਹੀਂ ਨਹੀਂ, ਵੱਡਾ ਕਾਕਾ।
ਫਤਿਹ ਨਿੱਕਾ।
ਨਹੀਂ ਨਹੀਂ, ਨਿੱਕਾ ਕਾਕਾ ਫਤਿਹਵੀਰ ਸਿੰਘ।
ਨਹੀਂ ਨਹੀਂ, ਫਤਿਹ ਨਿੱਕਾ, ਹਜੇ ਤੇ ਫਤਿਹ ਨਿੱਕਾ ਹੀ ਆ।
ਨਹੀਂ, ਸ਼ਿਮੇ ਕਿੱਦਾਂ? ਵਧੀਆ, ਠੀਕ ਠਾਕ।
ਉਧਰ ਗੱਲ ਕਰੋ।
ਉਹ ਸ਼ਿਮੇ ਕਿੱਦਾਂ? ਵਧੀਆ, ਠੀਕ ਠਾਕ।
ਬੱਸੀ ਫੈਮਿਲੀ ਵਾਲੇ ਵੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਚਾਲ ਜੇ?
ਆਹ ਦੇਖੋ ਫਤਿਹਵੀਰ ਸਿੰਘ, ਆਹ ਫਤਿਹਵੀਰ ਸਿੰਘ ਵੱਲੋਂ ਵੀ ਹੈਪੀ ਨਿਊ ਇਅਰ ਬੋਲੋ।
ਹੈਪੀ ਨਿਊ ਇਅਰ ਤੁਹਾਨੂੰ।
Happy new year, happy new year.
ਕਹ ਸੋਨਾ ਦੀਦੀ, happy new year.
ਬਹੁਤ ਮਾਰੇ।
ਕੋ ਸੋਨਾ ਦੀਦੀ, ਤੁਸੀਂ ਕਿਹੜੇ ਵੇਲੇ ਆਣ ਕੇ ਮੇਰੇ ਮੁੰਡੇ ਨੂੰ ਮਾਰਿਆ ਜੇ?
ਸੋਨਾ ਦੀਦੀ ਮੈਨੂੰ ਬਹੁਤ ਮਾਰਦੀ।
ਕਹਿੰਦਾ ਮੈਨੂੰ ਸੋਨਾ ਦੀਦੀ ਬਹੁਤ ਮਾਰਦੀ ਆ। ਤੁਸੀਂ ਫਤਿਹ ਨੂੰ ਮਾਰਦੇ ਜੇ ਆ ਕੇ? ਮਾਰਦੇ ਸੀ ਮੇਰੇ ਪੁੱਤ ਨੂੰ ਬਹੁਤ?
ਹਾਂ। ਹਾਂ।
ਹਾਏ ਬੱਬਾ, ਕਿੱਥੇ ਮਾਰਿਆ ਸੀ?
ਕਿੱਥੇ ਮਾਰਦੇ ਸੀ?
ਇੱਥੇ।
ਇੱਥੇ ਮਾਰਦੇ ਸੀ?
ਇੱਥੇ ਮਾਰਿਆ? ਕਿੰਨਾ ਕੁ ਮਾਰਦੇ ਸੀ?
ਜੋਤੀ।
ਜੋਰ ਦੀ ਮਾਰਦੇ ਸੀ?
ਜੋਧੀ ਮਾਰਦੇ ਸੀ।
ਹਾਏ ਬੱਬਾ,
ਵੇਖੋ ਹੁਣ ਇਹ ਵੀ ਕਿੱਦਾਂ ਮਾਰਦੇ, ਕਿੱਦਾਂ ਮਾਰਦੇ,
ਕੀ ਜ਼ੋਰ ਦੀ ਮਾਰ?
ਯਾ ਦੇਖੋ।
ਇਹ ਏਦਾਂ?
ਕਿੱਦਾਂ ਮਾਰਦੇ,
ਹਾਏ ਬੱਬਾ।
ਸ਼ਿਮਰੇ ਤੇ ਦੋਡੀ ਮਾਰੀ।
ਕਿੱਦਾਂ ਮਾਰਦੀ।
ਹਾਂ, ਸੋਨਾ ਦੀਦੀ, ਤੁਸੀਂ ਜ਼ੋਰ ਦੀ ਮਾਰਦੇ ਜੇ।
ਚਲੋ ਬਸ ਹੁਣ ਠੀਕ ਆ।
ਨਾ।
ਬੱਸੀ ਫੈਮਿਲੀ ਵਾਲੇ, ਤੁਸੀਂ ਸਾਡੇ ਮੁੰਡੇ ਨੂੰ ਆਣ ਕੇ ਮਾਰ ਮਾਰ ਜਾਂਦੇ ਜੇ, ਹੈਂ? ਬੜੀ ਜ਼ੋਰ ਦੀ ਮਾਰਦੇ ਫਤਿਹ ਨੂੰ।
ਫਤਿਹਵੀਰ ਸਿੰਘ ਲਾਈਵ ਚੱਲ ਰਿਹਾ ਪੁੱਤ, ਮੈਂ ਹੁੰਨੇ ਆ ਫਿਰ ਇਦਾਂ ਨਹੀਂ ਕਰੀਦਾ।
ਫਤਿਹ, ਇੱਧਰ ਗੱਲ ਸੁਣੋ।
ਕੀ ਕਰਨਾ ਹੈ? ਲਾਈਟ ਬੰਦ ਕਰਤੀ ਤੇ ਵੀਡੀਓ ਬੰਦ ਹੋ ਜਾਣੀ ਪੁੱਤ।
ਫਤਿਹ, ਇੱਧਰ ਗੱਲ ਕਰੋ ਪਹਿਲਾਂ।
ਵਲੌਗ ਬਣ ਡਿਆ ਵਾ ਨਾ, ਵਲੌਗ ਨਹੀਂ ਬਣਾਉਣਾ
ਵਲੌਗ ਨਹੀਂ ਬਣਾਉਣਾ?
ਨਹੀਂ।
ਤੇ ਪੁੱਤ ਉਹ ਵਲੌਗ ਬਣ ਡਿਆ ਵਾ ਹੁਣ,
ਫਿਰ ਤੈਨੂੰ ਗੱਡੀ ਨਹੀਂ ਲੈ ਕੇ ਦੇਣੀ।
ਐ ਨਹੀਂ ਹੁੰਦਾ। ਉਹ ਦੇਖੋ
ਬਲ ਆ ਤੇ ਫਿਰ ਫਿਰ ਵਲੌਗ ਬਣਾ ਲਾ।
ਗੱਡੀ ਲੈ ਕੇ ਦੇਣੀ। Bye bye.
ਨਹੀਂ ਬਦਨ।
ਬਲਜਿੰਦਰ ਬੰਦਨ ਜੀ,
Happy new year all family. Thank you ਜੀ।
happy new year ਜੀ, Thank you ਜੀ।
ਤੁਹਾਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
Bye bye.
ਹਾਂਜੀ, ਤੈਨੂੰ
ਹੁਣ ਸੌਂਜੀਏ।
ਹੁਣ ਸੌਂ
ਬਸ ਇੱਕੋ ਹੀ ਕੰਮ ਆ, ਸੌਂ ਜਾਈਏ ਸੌਂ ਜਾਈਏ, ਪਰ ਸੌਣਾ ਨਹੀਂ ਇਹਨੇ।
ਬਾਏ ਬਾਏ, ਹੁਣ ਸੌਂ
ਤੇ
ਬਾਏ ਬਾਏ,
ਜੀਏ।
ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਨਾਲ, ਚਲੋ ਹੋਣ ਹੀ ਡਏ ਆ, ਲਾਈਕ ਸ਼ੇਅਰ ਵੀ ਕਰੋ ਜੀ ਸਾਰੇ, ਤੇ ਜਿਹੜੇ ਚੈਨਲ ਤੇ ਨਵੇਂ ਆਏ ਸਾਰੇ ਸਬਸਕ੍ਰਾਈਬ ਵੀ ਕਰੋ।
ਹੁਣ ਹੁਣ।
ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਉੱਪਰ ਤਿੰਨ ਬਿੰਦੀਆਂ ਫਤਿਹ ਵੀਰ, ਕਿਉਂ ਬਿੰਦੀ?
ਥ੍ਰੀ ਡਾਟਸ ਤੇ ਜਾ ਕੇ ਇੱਥੇ ਕਲਿੱਕ ਕਰ ਦਿਓ। ਓਕੇ ਫਤਿਹ, ਤੇਰੀ ਫਲਾਵਰ ਭੇਜਿਓ। ਦੇਖੋ ਕਿਸੇ ਨੇ ਕਿੰਨੇ ਭੇਜੇ, ਲਖਵਿੰਦਰ ਕੌਰ ਜੀ ਨੇ।
ਫਤਿਹ ਲੈਣੀ ਹੈ ਫਲਾਵਰ?
ਨਹੀਂ ਨਹੀਂ।
ਓ ਵੈਰੀ ਗੁੱਡ।
ਸੋ ਸੋਨੀਆ ਦੀਦੀ ਨੇ ਮੈਸੇਜ ਕੀਤਾ, ਫਤਿਹ ਪੁੱਤ ਨੂੰ ਕੌਣ ਮਾਰ ਸਕਦਾ,
ਫਤਿਹਵੀਰ ਸਿੰਘ ਕਿੰਨੇ ਸੋਹਣੇ ਫਲਾਵਰ।
ਮੈਂ ਹਲੇ ਫਲਾਵਰ ਨਹੀਂ।
ਕਿਊਟ ਜੇ ਨੂੰ।
ਫਤਿਹਵੀਰ ਸਿੰਘ, ਫਤਿਹ ਨੇ ਅੱਜ ਸਰਵਿਸ ਕਰਾਈ ਆਪਣੀ, ਕਿਉਂਕਿ ਨੰਗੇ
ਫਤਿਹ ਨੇ ਅੱਜ ਸਰਵਿਸ ਕਰਾ ਲਈ ਨਵੇਂ ਸਾਲ ਵਾਲੇ ਦਿਨ ਆਪਣੇ ਪਾਪਾ ਕੋ।
ਆਇਆ ਆਇਆ
ਪੈਰੀਂ ਭੱਜਦਾ ਤੇ ਦੋ ਵਾਰੀ ਦਵਾਈ ਲਿਆਤੀ, ਫਰਕ ਨਹੀਂ ਪੈਂਦਾ, ਬੜੀ ਮੁਸ਼ਕਲ ਫਰਕ ਪਿਆ।
ਆ ਗਈ।
ਤੇ ਫੇਰ ਇੱਕ ਵੱਜੀ, ਫੇਰ ਗਿਆ ਚੁੱਪ ਕਰਕੇ ਸੌਂ, ਫਿਰ ਡੇਢ ਘੰਟਾ ਸੁੱਤਾ ਰਿਹਾ।
ਲੋਲੀਆ ਯਾਲੀਆ ਲੋਲੀਆ।
ਲਵਜੀਤ ਕੌਰ, ਲਵਜੀਤ ਜੀ, ਪਿੰਡ ਧਨੋਏ
ਨਵੇਂ ਸਾਲ ਦੀਆਂ ਵਧਾਈਆਂ ਜੀ। ਪਿੰਡ ਧਨੋਆ ਕਲਾਂ, ਪਿੰਡ ਦਾ ਨਾਂ ਲੈ ਦਿਓ ਜੀ।
ਨਾਂ ਲੈ ਦਿਓ ਜੀ। ਧਨੋਏ ਕਲਾਂ ਕਿੱਥੇ ਸਾਜੀ?
ਧਨੋਆ ਕਲਾਂ, ਧਨੋਆ, ਧਨੋਆ ਇੱਕ ਜਲੰਧਰ 'ਚ ਵੀ ਆ, ਬਾਕੀ ਧਨੋਏ ਬੜੇ ਆ। ਇਹ ਧਨੋਆ ਕਿਹੜਾ ਵਾ ਜੀ, ਕਿਹੜੇ ਜ਼ਿਲ੍ਹੇ 'ਚ, ਕਿਹਦੇ ਲਾਗੇ?
ਹੂੰ ਦੱਸਿਓ ਫਤਿਹ ਵੀਰ, ਕਿਉਂ ਦੱਸਿਓ।
ਧਨੋਆ, ਧਨੋਆ ਪੱਤਣ ਆਪਣੇ ਲਾਗੇ ਇੱਧਰ ਵੀ ਪੈ ਜਾਂਦਾ ਵਾ, ਦਰਿਆ ਦਾ ਪੱਤਣ ਧਨੋਏ ਵਾਲਾ।
ਹੂੰ ਠੀਕ।
Baljit Kaur, happy new year Sukh, same to you ਜੀ। ਫਤਿਹ ਸਾਡੇ ਨੂੰ ਹੁਣ ਆਪ ਹੀ ਲਾਈਟ ਬੰਦ ਕਰ ਦਈਏ।
ਇੱਥੇ ਫਤਿਹ ਨੂੰ ਹੋ ਗਿਆ ਵੀ ਲਾਈਟ ਬੰਦ ਕਰੀਏ ਤੇ ਸੋਈਏ।
ਸੋਈਏ।
ਹਾਂ
ਸੋਈ ਲਾਲੇ ਬਾਤ ਕਹੀਏ, ਚਲੋ ਚੱਲੀਏ।
ਹੂੰ ਕਿੱਥੇ ਚਲੀਏ?
ਕਿੱਥੇ ਜਾਣਾ ਵਾ?
ਕਣ
ਤੂੰ ਘਰ ਹੀ ਆ।
ਕਿੱਥੇ ਚਲੀਏ? ਗੁਰਦੁਆਰਾ ਸਾਹਿਬ ਚਲੀਏ?
ਹਾਂ।
ਗੁਰਦੁਆਰਾ ਸਾਹਿਬ ਲੰਗਰ ਲੱਗਾ ਫਤਿਹ। ਓਏ ਹੋਏ ਹੋਏ, ਲੰਗਰ ਤੇ ਖਾਦਾ ਹੀ ਨਹੀਂ ਫਤਿਹ ਨੇ ਅੱਜ।
ਫਤਿਹ, ਅੱਜ ਕਿਉਂ ਨਹੀਂ ਲੰਗਰ ਖਾਧਾ?
ਲੰਗਰ ਲੰਗਰ ਲੱਗ ਗਿਆ ਫੇਰ।
ਹਾਂ, ਹਾਏ, ਅੱਜ ਲੰਗਰ ਲੱਗਾ, ਗੁਰਦੁਆਰਾ ਸਾਹਿਬ ਚੱਲੀਏ।
ਫੇਰ ਲੱਗ ਗਿਆ ਸੀ।
ਚੱਲੀਏ।
ਮੈਨੂੰ ਤੇ ਹਾਸਾ ਆਈ ਜਾਂਦਾ, ਫਤਿਹ ਨੂੰ ਨੀਨੀ ਆ ਰਹੀ ਆ।
ਨੀਨੀ ਆ ਰਹੀ ਹੈ ਬੱਚੇ ਦਾ, ਬਸ ਇਹ ਬਸ ਨਹੀਂ ਚੱਲ ਰਿਹਾ, ਥੋੜੀ ਦੇਰ ਬਾਅਦ ਬਾਏ ਬਾਏ ਸੋਚ ਗਏ। ਸਹੀ ਗੱਲ ਜੇ, ਥੋੜਾ ਦੇਰ ਬਾਅਦ ਹਜੇ ਇਹਨੇ ਕਿੰਨਾ ਚਿਰ ਨਹੀਂ ਸੁਣ।
ਫਤਿਹ ਨੂੰ ਨੀਨੀ ਨੂੰ ਨਹੀਂ ਕੋਈ ਨਹੀਂ ਆਈ, ਕਿਉਂਕਿ ਫਤਿਹ ਨੇ ਡੇਢ ਘੰਟਾ ਅੱਜ ਦਿਨੇ ਵੀ ਸੁੱਤਾ ਵਾ, ਡੇਢ ਦੋ ਘੰਟੇ, ਠੀਕ ਆ।
ਹੂੰ।
ਤੇ ਫਤਿਹ ਬਣਾਉਣ ਡਿਆ ਜਾਣ ਕੇ ਸ਼ਦਾਈ।
ਸ਼ਦਾਈ ਬਣਾਉਣ ਡਿਆ ਵਾ ਕਿ ਇਹ ਆਪਣੇ ਪਾਪਾ ਨਾਲ ਇਹ ਵੇਲੇ ਖੇਡਦਾ ਹੁੰਦਾ ਨਾ ਵੀ ਤਾਂ ਤਾਂ ਸੁੱਟਣ ਖੇਡੋ ਮੇਰੇ ਨਾਲ, ਤੈਨੂੰ ਉਹ ਵਾ ਵੀ ਫੋਨ ਬੰਦ ਕਰ ਦੇਣ ਤੇ ਮੇਰੇ ਨਾਲ ਖੇਡਣ ਹੁਣ।
ਹਾਂ ਤੇ ਹਾਂ, ਆਹ ਵੇਖੋ ਬਹਿ ਗਿਆ ਹੁਣ ਮੇਰੇ ਉੱਤੇ ਤੇ ਇਹਨੇ ਕਹਿਣਾ ਮੇਰੇ ਨਾਲ ਖੇਡ।
ਆਓ ਵੇ ਬਹਿ ਗਿਆ ਵਾ ਵੀ ਤਾਂ ਤਾਂ ਖੇਡਣ ਖੇਡੀਏ।
ਆਈ ਵਾਲਾ।
ਆਈ ਬਾਲ ਕੀ ਆ।
ਫਤਿਹ ਖੇਡੀਏ?
ਖਿੱਚੀ।
ਚਲੋ,
ਫਤਿਹ ਵੀਰ ਨੇ ਸਵੇਰੇ ਸਕੂਲ ਜਾਣਾ ਮੇਰੇ ਪੁੱਤ ਨੇ?
ਨਾ।
ਕਿੰਨੇ ਕੀ ਪੜ੍ਹ ਕੇ ਆਉਣਾ ਸੀ? ਏਦਾਂ ਦਾ ਖੇਡਣਾ ਪਾਪਾ ਨਾਲ। ਆ ਨੀਂਦ ਉੱਡ ਗਈ,
ਆਹ ਗੱਡੀ ਚਲਾਉਣ ਲੱਗਾ ਹੁਣ।
ਆ ਨੀਂਦ ਉੱਡ ਗਈ ਇਹਦੀ, ਬਸ ਇਹਦੀ ਨੀਂਦ ਉੱਡ ਗਈ, ਏਦਾਂ ਇਹਨੇ ਕਹਿਣਾ ਖੇਡਣਾ।
ਹੂੰ ਕੋਈ ਨਹੀਂ ਖੇਡੀਏ, ਵੀਡੀਓ ਬਣਾਉਣ ਡਈ,
ਖੇਡੀਏ।
ਸੋਈਏ ਹੁਣ,
ਜਾਜ।
ਵੀਡੀਓ ਬਣ ਡਈ ਆ, ਵਲੌਗ ਬਣ ਡਿਆ ਵਾ, ਵਲੌਗ ਬਣ ਡਿਆ ਵਾ।
ਸੋਈਏ, ਨੀਨੀ ਆਈ ਆ।
ਓਏ ਨੋ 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 ਨੋ, ਵਲੌਗ ਬਣ ਡਿਆ, ਉਹ ਦੇਖੋ ਵਲੌਗ।
ਚਲੋ ਠੀਕ ਹੈ ਫਿਰ, ਫਤਿਹ ਕਰੀ ਜਾਂਦੇ ਆ ਵਾ।
ਏ ਬਿਊਟੀਫੁਲ ਵਰਲਡ
ਅਨਪੜ੍ਹ ਨੂੰਹ ਦਾ ਨਿਊ ਐਪੀਸੋਡ ਕਿਉਂ ਨਹੀਂ ਆਇਆ?
ਗੱਡੀ ਗੱਡੀ ਪਾਪਾ ਦੀ ਬਣੂਗੀ।
ਕੱਲ ਪਰ ਕੱਲ ਆਇਆ ਸੀ, ਜਿਹੜਾ ਕੱਲ ਤਰੀਕ ਲੰਘ ਕੇ ਗਈ ਹੈ ਇਕੱਤੀ ਨੂੰ,
ਕਰੂੰਗਾ ਫਿਰ,
ਨਹੀਂ।
ਤੀਹ ਨੂੰ ਆਇਆ ਸੀ, ਕੱਲ ਨੂੰ ਆਏਗਾ ਅਨਪੜ੍ਹ ਨੂੰਹ ਦਾ ਐਪੀਸੋਡ।
ਕਰੂੰਗਾ, ਚਲ ਕਰੋ, ਨਹੀਂ ਕਰਨਾ।
ਹਾਂਜੀ, ਚਲੋ
ਗੱਡੀ ਚਾਹੀਏ।
ਗੱਡੀ ਮੇਰੇ ਮੂੰਹ ਤੇ ਮਾਰਦਾ ਤੂੰ ਲੱਤਾਂ।
ਹੁਣ ਫੇਰ ਗੁੱਡ ਨਾਈਟ, ਕਿਉਂਕਿ ਫਤਿਹ ਸਤਾ ਰਿਹਾ, ਉਹਨੂੰ ਖੇਡਣ
ਪਾਪਾ ਨੇ ਗੱਡੀ ਲੈ
ਹੈਪੀ ਨਿਊ ਇਅਰ ਜੀ।
ਨਾਲ ਆਪੇ ਖੇਡ ਲਈਏ ਹੁਣ
ਅੰਬਰ
ਤੇ ਖੇਡ ਲਈਏ ਫਤਿਹ ਵੀਰ ਨਾਲ।
ਅੰਬੀਰ ਠੱਠੀ ਭਾਈ ਤੋਂ, ਅੱਛਾ ਜੀ, ਠੱਠੀ ਭਾਈ ਤੋਂ। ਓਕੇ ਜੀ, ਓਕੇ ਜੀ, ਓਕੇ ਜੀ।
ਚਲੋ ਹੁਣ ਬਾਏ ਬਾਏ, ਗੁੱਡ ਨਾਈਟ। ਬਾਕੀ ਜਿਹੜੇ ਸਾਡੇ ਚੈਨਲ ਤੇ ਵਿਜ਼ਿਟ ਕਰਨ ਡੇ ਆ ਪਹਿਲੇ ਦਿਨ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਨਾਲ ਦੀ ਨਾਲ ਲਾਈਵ ਨੂੰ ਲਾਈਕ ਜ਼ਰੂਰ ਕਰਿਓ। ਓਕੇ ਦੀਦੀ ਜੀ, ਫਿਰ ਕਦੇ ਆ ਗੱਲਾਂ ਅਗਲੇ ਲਾਈਵ 'ਚ। ਫਤਿਹ ਦੀ ਵੀ ਮੰਨ ਲਓ ਵਿਚਾਰੇ ਦੀ, ਤਾਂ ਹੀ ਕਹਿਣ ਦੇ ਫਤਿਹ ਦੀ ਮੰਨ ਲਈ ਹੁਣ ਆਪਾਂ ਕਿ ਗੁੱਡ ਨਾਈਟ,
ਫਤਿਹ ਚਲੋ ਇੱਕ ਵਾਰੀ ਸਾਰਿਆਂ ਨੂੰ ਕਹਿ ਦਿਓ good night,
Good night.
bye bye.
love you, love love you, it's okay,
Bye bye. Thank you. Love you. It's okay.
ਉਹਨੇ ਆਪੇ thank you ਬੜਾ ਸੋਹਣਾ ਕਹਿ ਦਿੱਤਾ ਸੀ,
thank you.
Thank you.
ਉਹਨੇ ਕਹਿਤਾ। ਚਲੋ ਠੀਕ ਹੈ ਜੀ, bye bye, good night, sweet dream.
Okay ਜੀ, okay, bye bye,
ਤੁਹਾਨੂੰ ਵੀ ਸਵੀਟ ਸਵੀਟ ਡ੍ਰੀਮ ਜੀ।
okay, bye bye, okay.